ਜਿਹੜਾ ਜਹਾਂਗੀਰ ਧੰਨ ਗੁਰੂ ਅਰਜਨ ਦੇਵ ਸਾਹਿਬ ਨੂੰ ਖਤਮ ਕਰਨਾ ਚਾਹੁੰਦਾ ਸੀ, ਅੱਜ ਉਸ ਦਾ ਕੋਈ ਨਾਮੋ ਨਿਸ਼ਾਨ ਨਹੀਂ ਮਿਲਦਾ। ਕਿਹੜਾ ਉਹਦੀ ਪੂਜਾ ਕਰਦਾ, ਕਿਹੜਾ ਉਹਦੇ ਅੱਗੇ ਮੱਥੇ ਟੇਕਦਾ, ਕਿਹੜਾ ਉਹਨੂੰ ਮੰਨਦਾ? ਜਹਾਂਗੀਰ ਬਾਦਸ਼ਾਹ ਦਾ ਜਦੋਂ ਹਾਲ ਸੁਣੀਏ ਨਾ, ਇਹ ਜਿਹੜੇ ਮੁਗਲ ਬਾਦਸ਼ਾਹ ਸਨ, ਗਰਮੀ ਦੇ ਸਮੇਂ ਦੇ ਵਿੱਚ ਕਸ਼ਮੀਰ ਜਾਂਦੇ ਹੁੰਦੇ ਸਨ। ਜਹਾਂਗੀਰ ਕਸ਼ਮੀਰ ਗਿਆ ਹੋਇਆ ਸੀ। ਕਸ਼ਮੀਰ ਤੋਂ ਵਾਪਸ ਪਰਤਦਿਆਂ ਰਜੌਰੀ ਦੇ ਕੋਲ ਇਸ ਦੀ ਮੌਤ ਹੋ ਗਈ ਸੀ। ਉੱਥੇ ਨੇੜੇ ਰਜੌਰੀ ਦੇ ਇੱਕ ਛੋਟਾ ਜਿਹਾ ਨਗਰ ਹੈ ਚਿੰਗਸ, ਉੱਥੇ ਇੱਕ ਸਰਾਂ ਬਣੀ ਹੋਈ ਹੈ। ਰਾਹ ਦੇ ਵਿੱਚ ਸਰਾਵਾਂ ਬਣੀਆਂ ਹੁੰਦੀਆਂ ਸਨ। ਜਦੋਂ ਜਾਂਦੇ ਸਨ ਇਹ ਮੁਗਲ ਬਾਦਸ਼ਾਹ ਉਧਰ ਨੂੰ ਕਸ਼ਮੀਰ ਵਾਲੇ ਪਾਸੇ, ਥੋੜ੍ਹੇ ਥੋੜ੍ਹੇ ਫਾਸਲੇ ਤੇ ਸਰਾਵਾਂ ਬਣੀਆਂ ਹੁੰਦੀਆਂ ਸਨ, ਜਿੱਥੇ ਇਹ ਆਪਣਾ ਟਿਕਾਣਾ ਕਰਦੇ ਸਨ। ਵਾਪਸ ਜਦੋਂ ਪਰਤਦਾ ਪਿਆ ਇਹ ਜਹਾਂਗੀਰ, ਰਜੌਰੀ ਦੇ ਕੋਲ ਆਏ, ਇੱਥੇ ਆ ਕੇ ਤਬੀਅਤ ਵਿਗੜੀ, ਮੌਤ ਹੋ ਗਈ, ਖਤਮ ਹੋਇਆ। ਹੁਣ ਦਿੱਲੀ ਤੱਕ ਆਉਂਦਿਆਂ ਸਮਾਂ ਲੱਗ ਜਾਣਾ ਸੀ। ਇਸ ਦੀ ਬੇਗਮ ਨੇ ਵਿਚਾਰਿਆ ਵੀ ਜੇਕਰ ਉੱਥੇ ਪਤਾ ਲੱਗ ਗਿਆ, ਜਾਂਦਿਆਂ ਨੂੰ ਰਾਜ ਭਾਗ ਸਾਰਾ ਰਾਜ ਕਰਕੇ ਲੜਾਈ ਵੀ ਛਿੜ ਸਕਦੀ ਹੈ। ਇਸ ਕਰਕੇ ਇਹ ਖਬਰ ਨੂੰ ਗੁਪਤ ਰੱਖਿਆ ਜਾਵੇ। ਹੁਣ ਮਰੇ ਨੂੰ ਕਿਵੇਂ ਸਾਂਭਿਆ ਜਾਂਦਾ? ਉੱਥੇ ਫਿਰ ਜਹਾਂਗੀਰ ਦੇ ਅੰਦਰ ਦੀਆਂ ਸਾਰੀਆਂ ਆਂਤੜੀਆਂ ਕੱਢ ਕੇ, ਅੰਦਰ ਦੇ ਇਹਦੇ ਸਰੀਰ ਦੇ ਹਿੱਸੇ, ਨਾੜਾਂ, ਆਂਤੜੀਆਂ ਨੂੰ ਕੱਢ ਕੇ ਫਿਰ ਉੱਥੇ ਦੱਬਿਆ ਗਿਆ ਉਸ ਸਰਾਂ ਦੇ ਵਿੱਚ। ਹੁਣ ਉੱਥੇ ਇੱਕ ਕਬਰ ਬਣੀ ਪਈ। ਉੱਥੇ ਵੀ ਜਹਾਂਗੀਰ ਦੀਆਂ ਇੱਕ ਤੋਂ ਵੱਧ ਕਬਰਾਂ ਨੇ, ਦੋ। ਇੱਕ ਤੇ ਉੱਥੇ ਚਿੰਗਸ ਵਿਖੇ ਤੇ ਇੱਕ ਲਾਹੌਰ ਦੇ ਵਿੱਚ ਆ ਕੇ, ਜਿੱਥੇ ਫਿਰ ਬਾਅਦ ਵਿੱਚ ਸਰੀਰ ਇਹਦਾ ਦਫਨ ਕੀਤਾ ਗਿਆ। ਹੁਣ ਜਦੋਂ ਇਹਦੀਆਂ ਅੰਦਰਲੀਆਂ ਆਂਤੜੀਆਂ ਉੱਥੇ ਦੱਬੀਆਂ ਗਈਆਂ, ਫਾਰਸੀ ਦੇ ਵਿੱਚ ਆਂਤੜੀਆਂ ਨੂੰ ਚਿੰਗਸ ਆਖਿਆ ਜਾਂਦਾ, ਹਿੰਦੀ ਦੇ ਵਿੱਚ ਉਹਦਾ ਭਾਵ ਹੋ ਗਿਆ ਆਂਤੜੀਆਂ। ਉੱਥੇ ਹੀ ਉਹ ਨਗਰ, ਉਹਦਾ ਨਾਮ ਪੈ ਗਿਆ ਚਿੰਗਸ। ਹੁਣ ਉੱਥੇ ਜਦੋਂ ਵੇਖੀਏ, ਉਹ ਹੁਣ ਜਹਾਂਗੀਰ ਦੀ ਆਖਰੀ ਵੀ ਸਮੇਂ ਦੀ ਬਾਦਸ਼ਾਹ ਦੀ ਉਹ ਸਰਾਂ ਸੀ, ਉੱਥੇ ਉਹਦੀ ਕਬਰ ਹੈ, ਪਰ ਅੱਜ ਉਹਦਾ ਹਾਲ ਵੇਖਿਆ ਜਾਵੇ ਤੇ ਸੰਗਤ ਜੀ, ਉੱਥੇ ਉਹਦੀ ਕਬਰ ਦੇ ਉੱਪਰ ਪੱਥਰ ਤੇ ਲੱਗਾ ਪਿਆ, ਪੱਥਰ ਦੇ ਉੱਤੇ ਜਾਲਾ ਜੰਮਿਆ। 2 ਸਾਲ ਪਹਿਲਾਂ ਵੀ ਗਏ ਆ, ਪਿੱਛੇ ਜਿਹੇ ਜਾ ਕੇ ਆਏ, ਉਹ ਇੱਕ ਵੱਡਾ ਸਾਰਾ ਟੁੱਟਾ ਜਿਹਾ ਦੀਵਾ ਪਿਆ, ਜਿਵੇਂ 2 ਸਾਲ ਪਹਿਲਾਂ ਉਹ ਮੁੱਧਾ ਵੱਜਿਆ ਪਿਆ ਸੀ, ਉਵੇਂ ਅੱਜ ਮੁੱਧਾ ਵੱਜਿਆ ਪਿਆ। ਕੋਈ ਉਹਦੇ ਵਿੱਚ ਤੇਲ ਨਹੀਂ, ਕੋਈ ਕੁਛ ਨਹੀਂ, ਕੋਈ ਉੱਥੇ ਆਉਂਦਾ ਨਹੀਂ, ਕੋਈ ਜਾਂਦਾ ਨਹੀਂ। ਡੰਗਰ ਆ ਕੇ ਉੱਥੇ ਚਰਦੇ ਰਹਿੰਦੇ ਨੇ, ਕੋਈ ਸਾਂਭ ਸੰਭਾਲ ਨਹੀਂ। ਹੁਣ ਜਿਹੜਾ ਸੱਚ ਨੂੰ ਮੇਟਣਾ ਚਾਹੁੰਦਾ ਸੀ ਜਹਾਂਗੀਰ, ਉਹਦਾ ਹਾਲ ਅੱਜ ਇਹ ਵੀ ਉਹਦਾ ਪਤਾ ਵੀ ਨਹੀਂ ਵੀ ਕਿੱਥੇ ਮਰਿਆ, ਕਿੱਥੇ ਦੱਬਿਆ, ਆਇਆ ਵੀ ਸੀ ਕਿ ਨਹੀਂ ਸੀ ਆਇਆ। ਪਰ ਜਿਹੜੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਸ਼ਹੀਦ ਕਰਕੇ ਚਾਹੁੰਦਾ ਸੀ ਵੀ ਮੈਂ ਸੱਚ ਨੂੰ ਖਤਮ ਕਰ ਦੇਵਾਂਗਾ, ਉਹ ਸਤਿਗੁਰਾਂ ਦੇ ਜਿੱਥੇ ਚਰਨ ਪਏ, ਉਹ ਵੀ ਥਾਵਾਂ ਪੂਜਣ ਯੋਗ ਹੋ ਗਈਆਂ। ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਇੱਥੋਂ ਤੱਕ ਜਿੱਥੇ ਧੰਨ ਗੁਰੂ ਅਰਜਨ ਦੇਵ ਸਾਹਿਬ ਨੇ ਸਿੱਖਾਂ ਨੇ ਵੀ ਸੇਵਾ ਕੀਤੀ, ਸਿੱਖਾਂ ਨੇ ਵੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਸਿੱਖਾਂ ਨੇ ਸੇਵਾ ਕੀਤੀ, ਪ੍ਰਚਾਰ ਪ੍ਰਸਾਰ ਕੀਤਾ, ਜਾਂ ਕਹਿ ਲਈਏ ਵੀ ਉਹਨਾਂ ਦੇ ਵੀ ਜਿੱਥੇ ਜਿੱਥੇ ਚਰਨ ਪਏ, ਅੱਜ ਉਹ ਥਾਵਾਂ ਵੀ ਪੂਜਣ ਯੋਗ ਨੇ, ਉਹ ਵੀ ਪਵਿੱਤਰ ਨੇ। ਅੱਜ ਉਹਨਾਂ ਸਿੱਖਾਂ ਦੇ ਅੱਗੇ ਆਪਾਂ ਨਤਮਸਤਕ ਨਹੀਂ ਹੁੰਦੇ? ਜਿੱਥੇ ਜਿੱਥੇ ਗੁਰੂ ਕੇ ਸਿੱਖਾਂ ਦੇ ਚਰਨ ਵੀ ਪਏ, ਉਹ ਵੀ ਥਾਵਾਂ ਪੂਜਣ ਯੋਗ ਹੋਈਆਂ। ਤੇ ਜਿਹੜੇ ਆਖਦੇ ਸਨ ਵੀ ਅਸੀਂ ਮੇਟ ਦੇਣਾ, ਉਹ ਆਪ ਖਤਮ ਹੋ ਗਏ, ਉਹਨਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ, ਪਰ ਸੱਚ ਅੱਜ ਵੀ ਬੁਲੰਦ ਹੈ। ਕੂੜ ਨਿਖੁੱਟੈ ਨਾਨਕਾ, ਓੜਕ ਸੱਚ ਰਹੀ। ਸੱਚ।